ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Talwandi sabo Khabar ਦੇ ਫੇਸਬੁੱਕ ਅਤੇ YouTube page ਤੇ। ਤੇ ਜਿਵੇਂ ਤੁਸੀਂ ਬੋਰਡ ਦੇਖ ਰਹੇ ਹੋ, ਬੋਰਡ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਆਪਾਂ ਅੱਜ ਪਹੁੰਚੇ ਹਾਂ ਰੋੜੀ ਰੋਡ ਤੇ। ਤੇ ਇੱਕ ਵਾਰ ਫੇਰ ਜਿਹੜੇ ਤਲਵੰਡੀ ਸਾਬੋ ਦੇ ਘੋੜਾ ਪਾਲਕ ਨੇ ਜਿਹੜੇ, ਉਹ ਤਲਵੰਡੀ ਸਾਬੋ ਵਿਖੇ ਲਗਾ ਰਿਹਾ ਘੋੜਿਆਂ ਦਾ ਮੇਲਾ। ਤੇ ਪਿਛਲੇ ਸਾਲ ਵੀ ਸਭ ਨੇ ਦੇਖਿਆ, ਵੱਡੀ ਗਿਣਤੀ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਜਿਹੜੇ ਘੋੜਾ ਪਾਲਕ ਇੱਥੇ ਪਹੁੰਚੇ ਆ। ਇੱਕ ਵਾਰ ਲੋਕੇਸ਼ਨ ਸਭ ਤੋਂ ਪਹਿਲਾਂ ਜ਼ਰੂਰ ਦਿਖਾ ਦਈਏ ਤੁਹਾਨੂੰ। ਆ ਜਾਂਦੀ ਹੈ ਰੋੜੀ ਰੋਡ ਬਾਈ, ਉਹ ਮੌੜ ਰੋਡ ਤੋਂ ਆਉਂਦੀ ਹੈ ਸੜਕ ਤੇ, ਆ ਰੋੜੀ ਰੋਡ ਤੇ ਜਾਂਦੀ ਹੈ। ਇਹ ਰੋੜੀ ਰੋਡ ਦੇ ਉੱਤੇ ਜਿਹੜਾ ਲੱਗਣਾ ਮੇਲਾ ਦੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਵੱਲੋਂ ਇਹ 3 ਦਿਨਾਂ ਦਾ ਮੇਲਾ ਲੱਗਣਾ ਤੇ ਪ੍ਰਬੰਧਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਿਆਰੀਆਂ ਵਿਆਰੀਆਂ ਪੂਰੇ ਜ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਜਿਹੜੇ ਇੱਥੇ ਘੋੜਾ ਪਾਲਕ ਨੇ ਜਿਹੜੇ ਉਹ ਘੋੜੇ ਲੈ ਕੇ ਪਹੁੰਚਣਗੇ, ਘੋੜੇ ਘੋੜੀਆਂ ਤੇ ਹੋਰ ਜਾਨਵਰ ਵੀ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ। 3-4 ਦਿਨ ਪੂਰੀ ਰੌਣਕ ਹੈ ਜਿਹੜੀ ਇੱਥੇ ਲੱਗੂਗੀ ਤੇ ਰੌਣਕ ਵਾਸਤੇ ਤਿਆਰੀਆਂ ਵਿਆਰੀਆਂ ਜਿਹੜੀਆਂ ਪੂਰੇ ਜ਼ੋਰਾਂ ਨਾਲ ਚੱਲ ਰਹੀਆਂ ਨੇ। ਆਹ ਦੇਖੋ ਤੁਸੀਂ, ਆਹ ਸਟੋਰੀਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਇਹਨੂੰ ਸਟੋਰੀ ਕਹਿੰਦੇ ਆ। ਤੇ ਪ੍ਰਬੰਧਕ ਆ ਜਿਹੜੇ ਉਹ ਕਾਫੀ ਦਿਨਾਂ ਤੋਂ ਇੱਥੇ ਲੱਗੇ ਹੋਏ ਆ। ਅੱਜ ਜਿਹੜਾ ਆਹ ਵਾਹ ਵੀ ਦੇਣਗੇ, ਵਾਹ ਕੇ ਸਾਰਾ ਤਿਆਰੀ ਵਿਆਰੀ ਆ ਜਿਹੜੀ ਉਹ ਕੀਤੀ ਜਾਊਗੀ। ਟੈਂਟ ਵਾਸਤੇ ਸਮਾਨ ਸਮੂਨ ਸਾਰਾ ਇੱਥੇ ਪਹੁੰਚ ਚੁੱਕਿਆ। ਸਟੋਰੀਆਂ ਦੇਖੋ ਤੁਸੀਂ, ਉਹ ਦੂਰ ਤੱਕ ਜਿਹੜੀਆਂ ਲੱਗ ਚੁੱਕੀਆਂ ਗਈਆਂ। ਇਸ ਵਾਰ ਆ ਜਿਹੜਾ ਇਹ ਰੋੜੀ ਰੋਡ ਤੇ ਲੱਗਣਾ, ਪਿਛਲੀ ਵਾਰੀ ਆ ਜਿਹੜਾ ਇਹ ਰਾਮਾ ਰੋਡ ਤੇ ਲਗਾਇਆ ਗਿਆ ਸੀਗਾ। ਤੇ ਆਪਣੇ ਨਾਲ ਪ੍ਰਬੰਧਕ ਨੇ, ਗੱਲਬਾਤ ਪੂਰੀ ਕਰਾਂਗੇ ਇਹਨਾਂ ਨਾਲ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਕੀ ਕਹਿੰਦੇ ਆ, ਪਹਿਲਾਂ ਬਾਬਾ ਜੀ ਕੋਲ ਚੱਲਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ। ਕੀ ਹਾਲ ਨੇ ਜੀ, ਠੀਕ ਠਾਕ ਹੋ?
ਹਾਂਜੀ।
ਲਓ ਫਿਰ।
ਜੀ ਆਇਆਂ ਨੂੰ ਤੁਹਾਡਾ ਮਨੀਸ਼ ਜੀ, ਸਾਡਾ ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਤੇ ਆਪਣਾ ਤੀਜਾ ਮੇਲਾ ਲੱਗਣ ਜਾ ਰਿਹਾ ਜੀ। ਤੇ ਸਾਰੇ ਪੱਤਰਕਾਰਾਂ ਦਾ ਬਹੁਤ ਧੰਨਵਾਦ, ਤੁਸੀਂ ਪਹਿਲਾਂ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਤੁਹਾਡੇ ਸਹਿਯੋਗ ਸਦਕਾ ਹੀ ਆਪਣਾ ਸਾਰੇ ਭਰਾਵਾਂ ਤੱਕ ਗੱਲ ਉੱਪੜਦੀ ਹੈ ਜੀ। ਜੀ।
ਪਹਿਲਾਂ ਲਾਇਆ ਆਪਾਂ ਮੌੜ ਰੋਡ ਤੇ ਜੀ।
ਹਾਂਜੀ, ਹਾਂਜੀ।
ਹੁਣ ਰਾਮਾ ਰੋਡ ਤੇ ਫਿਰ, ਤੇ ਹੁਣ ਰੋੜੀ ਰੋਡ, ਸਾਰੀਆਂ ਰੋਡਾਂ ਕਵਰ ਕਰਨੀਆਂ ਫਿਰ ਆਪਾਂ?
ਨਹੀਂ, ਨਹੀਂ ਜੀ, ਇਹ ਮਨੀਸ਼ ਜੀ ਚਲੋ ਤੁਹਾਡਾ ਲਾਂਭਾ ਸਿਰ ਮੱਥੇ ਵੀ, ਮਤਲਬ ਸਾਨੂੰ ਨਾ ਜਗ੍ਹਾ ਨਹੀਂ ਪਹਿਲਾਂ ਮਿਲੀ ਸੀਗੀ ਵੀ। ਪਿਛਲੇ ਵਾਰੀ ਤਾਂ ਚਲੋ ਬੱਬੀ ਬਾਈ ਜੀ ਨੇ ਆਪਾਂ ਨੂੰ ਦਿੱਤਾ ਸੀਗਾ, ਸਹਿਯੋਗ ਦਿੱਤਾ ਸੀਗਾ। ਇਸ ਵਾਰੀ ਹੁਣ ਇਹ ਖਾਲਸਾ ਸਕੂਲ ਦੀ ਜਗ੍ਹਾ ਹੈ ਜੀ, ਮੰਡੀ ਦੇ ਨਾਲ ਹੈ, ਰਵਿਦਾਸ ਚੌਂਕ ਦੇ ਵਿੱਚ ਹੈ, ਟਰੈਕਟਰ ਮੰਡੀ ਜਿੱਥੇ ਲੱਗਦੀ ਹੈ ਆਪਣੀ ਏਸ਼ੀਆ ਦੀ ਸਾਰਿਆਂ ਨਾਲੋਂ ਵੱਡੀ, ਉਹਦੇ ਮਗਰ ਨਾਲ ਮਤਲਬ ਜਗ੍ਹਾ ਹੈਗੀ ਇਹ। ਹਰ ਸਾਲ ਵਾਸਤੇ ਆਪਾਂ ਗੱਲਬਾਤ ਕਰੀ ਹੈ, ਹੁਣ ਉਹਨਾਂ ਤੋਂ ਪੱਕੀ ਇੱਥੇ ਹੀ ਹੈ ਮੰਡੀ, ਮਤਲਬ ਆਉਣ ਵਾਲੇ ਠੇਕੇ ਤੇ ਆਪਾਂ ਜ਼ਮੀਨ ਲਈ ਹੈ ਇਹ, ਵੀ ਹਰ ਸਾਲ ਇਸੇ ਜਗ੍ਹਾ ਤੇ ਆਪਾਂ ਮੰਡੀ ਲਾਇਆ ਕਰਾਂਗੇ। ਇਸ ਵਾਰੀ ਮੰਡੀ ਦੀਆਂ ਡੇਟਾਂ ਆਪਣੀਆਂ 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਹੈ ਜੀ, ਜਿਹਦੇ ਵਿੱਚ ਆਪਾਂ 17 ਤਰੀਕ ਨੂੰ ਨੁਮਾਇਸ਼ ਰੱਖੀ ਹੈ ਜੀ।
ਤੇ 18 ਤਰੀਕ ਨੂੰ ਅਰੇਬੀਆ ਚਾਲਾਂ ਨੇ ਤੇ 19 ਤਰੀਕ ਦੀਆਂ ਛਪੱਟਾ ਦੌੜਾਂ ਨੇ ਜੀ, ਜਿਹਦੇ ਵਿੱਚ ਸਾਰੇ ਬਸ ਭਰਾਵਾਂ ਨੂੰ ਇਹੀ ਬੇਨਤੀ ਹੈ ਜੀ ਵੀ ਸਾਡੀ ਸਾਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਵੀ ਸਾਰੇ ਭਰਾ ਆਉਣ, ਆ ਕੇ ਮੇਲੇ ਦਾ ਸ਼ਿੰਗਾਰ ਬਣਨ ਜੀ ਤੇ ਸਹਿਯੋਗ ਕਰਨ ਜੀ।
ਪਿਛਲੇ ਸਾਲ ਬਾਬਾ ਸਟੋਰੀਆਂ ਲੱਗੀਆਂ ਸ਼ਾਇਦ 74, 75।
ਹਾਂਜੀ, ਹਾਂਜੀ।
ਐਤਕੀ ਤਾਂ ਵਧਾ ਤਾ ਆਪਾਂ ਸਾਰਾ ਕੰਮ।
ਹਾਂਜੀ, ਐਤਕੀ ਤਾਂ ਜਿਹੜਾ ਸਾਰਿਆਂ ਨਾਲੋਂ ਵੱਡਾ ਠੇਕੇਦਾਰ ਆ ਜੀ ਮੰਡੀ ਦਾ, ਜੱਗਾ, ਮਤਲਬ ਜਿਹਦੇ ਕੋਲ ਮੁਕਤਸਰ ਦਾ ਠੇਕਾ ਹੁੰਦਾ, ਵੀ ਉਹਦੇ ਕਰਕੇ ਵੀ ਇਕੱਠ ਦਾ ਕਰਕੇ ਵੀ ਸਟੋਰੀਆਂ ਵਾਹਵਾ ਲੱਗਣਗੀਆਂ ਜੀ। ਤੇ ਐਤਕੀ ਪੂਰਾ ਮਤਲਬ ਹੁੰਮ ਹੁਮਾ ਕੇ ਭਰਾ ਪਹੁੰਚ ਰਹੇ ਆ, ਦੂਰੋਂ ਦੂਰੋਂ ਸਾਨੂੰ ਫੋਨ ਆ ਰਹੇ ਆ, ਤੇ ਤਾਂ ਕਰਕੇ ਮਤਲਬ ਵੱਡੇ ਠੇਕੇਦਾਰ ਨੂੰ ਠੇਕਾ ਦਿੱਤਾ ਵੀ ਕਿਸੇ ਗੱਲ ਦੀ ਘਾਟ ਨਾ ਰਹੇ। ਹਾਂਜੀ।
ਬਿਲਕੁਲ, ਚੱਠਾ ਸਾਹਿਬ ਵੀ ਨੇ, ਕਾਫੀ ਦਿਨਾਂ ਤੋਂ ਇਹ ਵੀ ਲੱਗੇ ਹੋਏ ਆ।
ਇੱਕ ਸਕਿੰਟ ਜੀ, ਮੈਂ
ਭਾਵੇਂ ਰਾਜਨੀਤੀ 'ਚ ਸਰਗਰਮ ਰਹਿੰਦੇ ਆ, ਪਰ ਹੁਣ ਇਹਦੇ ਘੋੜਿਆਂ 'ਚ ਘੋੜੇ ਭਜਾਉਂਦੇ ਅੱਜ ਕੱਲ੍ਹ। ਤੇ ਚੱਠਾ ਸਾਹਿਬ ਫਿਰ ਕਹਿੰਦੇ ਪੁਸ਼ਕਰ ਮੇਲਾ ਬਣਾਉਣ ਦੀ ਤਿਆਰੀ ਹੈ ਤਲਵੰਡੀ ਸਾਬੋ ਨੂੰ।
ਚਲੋ ਜੀ, ਪੁਸ਼ਕਰ ਮੇਲਾ ਤਾਂ ਨਹੀਂ ਮਨੀਸ਼ ਜੀ ਕਹਿ ਸਕਦੇ। ਗੱਲ ਕਰ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਇਸ ਮੇਲੇ ਨੂੰ ਅਸੀਂ ਬਹੁਤ ਵੱਡਾ ਲਿਜਾਣਾ ਚਾਹੁੰਦੇ ਹਾਂ। ਸਾਡੇ ਸਾਰੀ ਟੀਮ ਦਾ, ਜਿਹੜੀ ਸਾਡੀ ਦਮਦਮਾ ਹਾਰਸ ਸੁਸਾਇਟੀ ਹੈ, ਇਹਦਾ ਸੁਪਨਾ ਹੈ ਜੀ ਇੱਕ ਵੀ ਇਹ ਮੇਲਾ ਜਿਵੇਂ ਰਾਜਸਥਾਨ ਵਾਲੇ ਮੇਲਿਆਂ 'ਚ ਨਾਂ ਜਿਵੇਂ ਤੁਸੀਂ ਲਿਆ, ਪੁਸ਼ਕਰ ਕੇ ਹੈ, ਬਲੋਤਰਾ ਕੇ ਹੈ, ਉਹਨਾਂ ਮੇਲਿਆਂ 'ਚ ਅਸੀਂ ਨਾਂ ਆਉਣਾ ਲਾਉਣਾ। ਕੋਈ ਸਾਡਾ ਸਾਰਿਆਂ ਦਾ ਇਹ ਮਕਸਦ ਨਹੀਂ ਵੀ ਕੋਈ ਅਸੀਂ ਇੱਥੇ ਜ਼ਿਆਦਾ ਵੇਚਾ ਵੱਟੀ ਕਰੀਏ। ਅਸੀਂ ਤਾਂ ਸਿਰਫ ਇਹ ਸਹਿਯੋਗ ਭਾਲਦੇ ਹਾਂ ਸੰਗਤ ਤੋਂ ਵੀ ਜਿਹੜੇ ਛੋਟੇ ਬੱਚੇ ਆ, ਜਿਵੇਂ ਵਿੱਚ ਬੈਠੇ ਆ ਤੁਸੀਂ ਦੇਖੋ, ਛੋਟੀਆਂ ਉਮਰਾਂ ਦੇ ਬੱਚੇ ਸਾਡੇ ਨਾਲ ਨੇ, ਸਾਡੇ ਆਪ ਦੇ ਬੱਚੇ ਇੱਧਰ ਨੂੰ ਸ਼ੌਂਕ 'ਚ ਪਾਏ ਆ ਵੀ ਜਿਹੜਾ ਕੁਰਾਹੇ ਰਸਤੇ ਤੁਰੇ ਜਾਂਦੇ ਆ ਨਾ, ਉਹਨੂੰ ਛੱਡ ਕੇ ਆਹ ਜਿਹੜਾ ਪਸ਼ੂ ਧਨ ਹੈ ਆਪਣਾ, ਜ਼ਿਮੀਂਦਾਰ ਖਾਸ ਕਰਕੇ, ਪਸ਼ੂ ਤੋਂ ਬਿਨਾਂ ਜ਼ਿਮੀਂਦਾਰ ਦਾ ਕੋਈ ਸਿਸਟਮ ਨਹੀਂ ਹੈਗਾ ਬਾਈ ਜੀ। ਇੱਕ ਇਹ ਸਾਈਡ ਬਿਜ਼ਨਸ ਹੈ। ਇਸ ਕਰਕੇ ਇਸ ਦਾ ਸਾਰਿਆਂ ਦਾ, ਇਹ ਸਾਡੀ ਸੁਸਾਇਟੀ ਦਾ ਉਪਰਾਲਾ ਹੈ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਕੰਮਾਂ 'ਚ ਆਓ, ਮਾੜੇ ਕੰਮ ਛੱਡੋ।
ਚੱਠੇ, ਪਹਿਲਾਂ ਕਿੰਨੇ ਕੁ ਸੀ ਘੋੜੇ, ਹੁਣ ਤਲਵੰਡੀ 'ਚ ਕਿੰਨੇ ਕੁ ਅੱਗੇ ਨਾਲੋਂ ਵੱਧ ਗਏ ਜਿਹੜਾ?
ਦੇਖੋ ਜੀ, ਪਹਿਲਾਂ ਸਾਡੇ ਗਿਣਤੀ ਦੇ ਦੋ, ਤਲਵੰਡੀ ਸਾਬੋ 'ਚ ਹੀ ਦੋ ਚਾਰ ਪਰਿਵਾਰ ਹੀ ਰੱਖਦੇ ਸੀਗੇ ਜੀ। ਮਲਕਾਣਾ ਪਰਿਵਾਰ ਤੇ ਚੇਤਾ ਪਹਿਲਵਾਨ ਸਾਡੇ ਬਾਬਾ ਜੀ ਬੈਠੇ ਨੇ, ਇਹਨਾਂ ਕੋਲੇ ਪੁਰਾਣੇ ਘੋੜੇ ਸਾਡੇ ਦੋ ਚਾਰ ਘਰ ਹੀ ਰੱਖਦੇ ਸੀ। ਗੱਲ ਕਰ ਅੱਜ ਤਲਵੰਡੀ ਸਾਬੋ ਦੇ ਜਿੰਨੀ ਆਹ ਟੀਮ ਬੈਠੀ ਹੈ ਲੋਕਲ ਤਲਵੰਡੀ ਸਾਬੋ ਦੇ ਨੇੜੇ ਦੇ ਸੰਗਤ ਤੇ ਉਹਨਾਂ ਪੁਜਾਰੀਆਂ ਦੇ ਨੇੜੇ ਨੇੜੇ ਪਿੰਡਾਂ ਦੇ ਬੰਦੇ ਆ, ਤਕਰੀਬਨ ਹੀ ਸਾਰਿਆਂ ਕੋਲੇ ਬਾਈ ਜੀ ਘੋੜੇ ਨੇ ਹੁਣ। ਤਕਰੀਬਨ ਹੀ ਸਾਰਿਆਂ ਨਾਲੋਂ ਵੱਧ ਮੈਂ ਮੰਨਦਾ ਵੀ ਤਲਵੰਡੀ ਸਾਬੋ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਘੋੜੇ ਜੇ ਪਾਏ ਜਾਣ ਗਿਣਤੀਆਂ, ਜੇ ਆਪਾਂ ਕੰਪੈਰੀਜ਼ਨ ਕਰੀਏ ਕਿਸੇ ਪਾਸੇ ਤਾਂ ਤਲਵੰਡੀ ਸਾਬੋ ਦੇ ਹੈ ਜੀ।
ਅੱਛਾ, ਇਸ ਵਾਰ ਕੀ ਕੀ ਹੈ ਖਾਸ ਮੇਲੇ 'ਚ ਰਹਿਣ ਵਾਲਾ, ਕੋਈ ਸ਼ਰਤਾਂ ਰੱਖੀਆਂ ਤਾਂ ਜੋ ਦਰਸ਼ਕਾਂ ਨੂੰ ਜਲਦੀ ਪਤਾ ਲੱਗੇ?
ਸ਼ਰਤਾਂ ਇੱਕ ਤਾਂ ਇਹ ਹੈ ਵੀਰ ਜੀ ਵੀ ਜਿਹੜਾ ਇਹ ਵਾਹਣ ਹੈ ਨਾ ਜੀ, ਇਹ ਸਾਡਾ ਵਾਹਣ ਵਿਹਾਇਕ ਹੈ। ਇਹ ਅਸੀਂ ਸਾਰੀ ਤਿਲ ਫੁੱਲ ਪਾ ਕੇ ਸਾਰੇ ਬੰਦਿਆਂ ਨੇ ਆਪ ਦਾ ਸੁਸਾਇਟੀ ਵੱਲੋਂ ਇਹ ਠੇਕੇ ਤੇ ਲਿਆ ਹੈ। ਇਹਦੇ 'ਚ ਗਾਹਾਂ ਫਸਲ ਵੀ ਬੀਜਣੀ ਹੈ ਜੀ। ਇਸ ਕਰਕੇ ਵੀ ਊਂ ਨਹੀਂ ਅਸੀਂ ਕੋਈ ਬਾਹਲੀਆਂ ਸਖਤ ਸ਼ਰਤਾਂ ਨਹੀਂ ਕੋਈ ਵੀ ਹੈਗੀਆਂ, ਬਸ ਇੰਨੀ ਕੁ ਸ਼ਰਤ ਅਸੀਂ ਆਪਦੇ ਮਨ ਨਾਲ ਕੀਤੀ ਹੈ ਵੀ ਇਹਦੇ 'ਚ ਜਿਵੇਂ ਮਿੱਟੀ ਵਗੈਰਾ ਸਾਨੂੰ ਸ਼ੌਂਕ ਹੁੰਦਾ ਜੀ ਘੋੜੇ ਵਾਲਿਆਂ ਨੂੰ, ਘੋੜਾ ਉੱਚਾ ਲਾਉਣ ਦਾ ਹਰੇਕ ਨੂੰ ਸ਼ੌਂਕ ਹੁੰਦਾ ਜੀ, ਥੋੜ੍ਹਾ ਜਿਹਾ ਮਤਲਬ ਵੀ ਚੀਜ਼ ਦਿਸੇ। ਉਸ ਕਰਕੇ ਅਸੀਂ ਬਸ ਇਹੀ ਸੋਚਿਆ ਵੀ ਪਲੇਨ ਥਾਵਾਂ ਦੇ ਵਿੱਚ ਅਸੀਂ ਰੱਖ ਕੇ ਘੋੜੇ ਐਤਕੀਂ ਖੜ੍ਹੇ ਕਰ ਲਈਏ, ਕਿਉਂਕਿ ਬਾਈ ਜੀ, ਜੇ ਇਹਨੂੰ ਮਿੱਟੀ ਪਾ ਲਈ ਤਾਂ ਫਿਰ ਇਹਨੂੰ ਕੰਪਿਊਟਰ ਕਰਾਹਾ ਲਾ ਕੇ ਗਾਹਾਂ ਨੂੰ ਮੰਨ ਲਾ ਭਾਵੇਂ ਮੈਂ ਬੀਜਦਾ, ਭਾਵੇਂ ਤੁਸੀਂ ਬੀਜਦੇ ਹੋ, ਤਾਂ ਉਹ ਫਸਲ ਨਹੀਂ ਬੀਜ ਸਕਣਾ। ਤਾਂ ਕਰਕੇ ਇਹਨਾਂ ਨੂੰ ਅਸੀਂ ਪਲੇਨ ਦਾ ਹੀ ਰੱਖਿਆ। ਬਾਕੀ ਸਾਡੀਆਂ ਮੇਨ ਸ਼ਰਤ ਸਾਡੀ ਇਹ ਹੁੰਦੀ ਹੈ ਜੀ ਵੀ ਜਿਵੇਂ ਸਪੀਕਰ ਲਾ ਕੇ ਟਰੈਕਟਰ ਜਾਂ ਕੋਈ ਗੱਡੀਆਂ, ਕਾਰ, ਜੀਪਾਂ, ਮੇਲਿਆਂ ਦੇ ਵਿੱਚ ਨਾ ਬਾਈ ਜੀ ਉਹ ਥੋੜ੍ਹਾ ਜਿਹਾ ਡਿਸਟਰਬ ਕਰਦੇ, ਉਹਦੇ ਨਾਲ ਸਾਡੇ ਪਸ਼ੂ ਵੀ ਡਿਸਟਰਬ ਹੁੰਦੇ ਆ ਤੇ ਆਪ ਨੂੰ ਵੀ ਕੋਈ ਜਿਵੇਂ ਪਿਆਰ ਦੀਆਂ ਕੋਈ ਗੱਲਾਂ ਕਰਦੇ ਆ ਕਿਸੇ ਨਾਲ, ਮੰਨ ਲਓ ਬਾਬਾ ਜੋਰਾ ਜੀ ਕੋਲੇ ਕੋਈ ਸੰਗਤ ਦੇ ਬੰਦੇ ਬੈਠੇ ਆ 10, ਉਹਨਾਂ ਨਾਲ ਉਹ ਗੱਲਾਂ ਹੀ ਨਹੀਂ ਹੁੰਦੀਆਂ ਜੀ। ਅਸੀਂ ਦੋ ਹੀ ਜ਼ਿਆਦੇ ਜ਼ਿਆਦੇ ਰੱਖਿਆ ਮੇਲੇ 'ਚ ਵੀ ਅਸੀਂ ਸ਼ੋਰ।
ਅਸੀਂ ਬੱਚਿਆਂ ਨੂੰ ਤੇ ਫੈਮਿਲੀ ਨੂੰ ਪ੍ਰੈਫਰ ਦਿੰਦੇ ਆ।
ਦਿੰਦੇ ਆ ਜੀ।
ਵੀ ਜੇ ਬੱਚੇ ਆਉਂਦੇ ਆ ਤਾਂ ਉਹਨਾਂ ਨੂੰ ਕਿਸੇ ਗੱਲ ਦੀ ਕੋਈ ਘਾਟ ਨਾ ਆਵੇ। ਹਾਂਜੀ। ਵੀ ਕੋਈ ਚਾਰ ਬੱਚੇ ਉੱਥੇ ਉੱਚੀ ਆਵਾਜ਼ ਦਾ ਡੈਕ ਲਾ ਕੇ ਜਾਂ ਰੇਸ਼ਾਂ ਦਿੰਦੇ ਫਿਰਦੇ ਆ, ਵੀ ਉਹ ਚੀਜ਼ ਅਸੀਂ ਕਹਿੰਦੇ ਆ ਵੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਬਰਦਾਸ਼ਤ ਨਹੀਂ ਕਰੂਗੀ। ਵੀ ਬਾਕੀ ਅਸੀਂ ਵੀ ਕਹਿੰਦੇ ਆ ਵੀ ਸਾਡੇ ਬੱਚੇ ਆਉਣ, ਸਾਰੇ ਪਰਿਵਾਰ
ਪਰਿਵਾਰ ਸਮੇਤ ਆਉਣ ਜੀ। ਹਾਂਜੀ, ਅਸੀਂ ਬਸ ਇਹੀ ਚਾਹੁੰਦੇ ਹਾਂ। ਪ੍ਰਧਾਨ ਜੀ ਬੋਲੋ। ਹਾਂਜੀ, ਹਾਂਜੀ, ਬੋਲੋ।
ਪ੍ਰਧਾਨ ਜੀ ਫਿਰ ਉਹ ਪਿਛਲੀ ਵਾਰ ਐਂ ਦੱਸ ਦਿਓ, ਪਿਛਲੀ ਵਾਰ ਕਿੰਨੇ ਕੁ ਲੋਕ ਆਏ ਤੇ ਐਤਕੀ ਫਿਰ ਲੋਕਾਂ ਨੂੰ ਕੀ ਅਪੀਲ ਕਰਦੇ ਹੈਗੇ ਹੋ? ਇਹ ਤਾਂ ਅਪੀਲ ਕਰੋ ਥੋੜ੍ਹੀ ਜਿਹੀ ਵੀ ਜਵਾਕ ਲੈ ਕੇ ਆਉਣ। ਫਿਰ ਪਿਛਲੀ ਵਾਰ ਕਹਿੰਦੇ ਬਹੁਤ ਜਵਾਕਾਂ ਨੇ, ਬੱਚਿਆਂ ਨੇ ਘੋੜੇ ਤੇ ਝੂਟੇ ਲਏ ਕਹਿ ਦਈਏ।
ਇਹ ਹੈ ਜੀ, ਦੱਸੋ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੀ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਘੋੜਾ ਪਾਲਕ ਵੀਰਾਂ ਨੂੰ, ਹੋਰ ਜਾਨਵਰਾਂ ਵਾਲੇ ਵੀਰਾਂ ਨੂੰ ਵੀ ਸਾਰੇ ਮੇਲੇ 'ਚ ਪਹੁੰਚਣ, ਰੌਣਕਾਂ ਲਾਉਣ ਜੀ, ਵੱਧ ਤੋਂ ਵੱਧ ਆਉਣ ਜੀ।
ਤੇ ਪਿਛਲੀ ਵਾਰ ਕਿਵੇਂ ਰੌਣਕ ਰਹੀ ਹੈ ਫਿਰ, ਤੇ ਐਤਕੀ ਕੋਈ ਅਲੱਗ ਚੀਜ਼ ਕਰ ਰਹੇ ਹੋ ਵੀ ਲੋਕ ਹੋਰ ਉਤਸ਼ਾਹਤ ਹੋਣਗੇ? ਥਾਂ ਵਧੀਆ ਲੱਭੀ ਹੈ ਕਿਉਂਕਿ ਰੋੜੀ ਰੋਡ ਹੈ, ਮੇਨ ਹੈ, ਬੰਦੇ ਨੂੰ ਪਹੁੰਚਣਾ ਸੌਖਾ, ਜੇ ਬੱਸ ਤੇ ਆਉਣਾ ਬੰਦਾ ਤਾਂ ਵੀ ਆ ਸਕਦਾ ਗਾ।
ਪਿਛਲੀ ਵਾਰੀ ਵੀ ਜੀ ਬਹੁਤ ਪਰਮਾਤਮਾ ਦੀ ਕਿਰਪਾ ਰਹੀ ਜੀ, ਬਹੁਤ ਵਧੀਆ ਮੇਲਾ ਹੋਇਆ ਜੀ। ਐਤਕੀ ਉਦੋਂ ਵੀ ਵੱਧ ਹੋਣਾ ਜੀ ਮਹਾਰਾਜ ਦੀ ਕਿਰਪਾ ਨਾਲ ਜੀ। ਸਾਰੇ ਭਰਾ ਆਉਣਗੇ ਜੀ, ਹੁਣ ਵੀ ਆ ਰਹੇ ਜੀ।
ਸਹਿਯੋਗ ਹੈ ਵੀ ਦਿਓ ਜਾ ਕੇ ਵੀ ਮਤਲਬ ਸਾਰੇ ਜਣੇ।
ਹਾਂਜੀ, ਹਾਂਜੀ।
ਵੱਡੀ ਗੱਲ ਤਾਂ ਇਹ ਹੈ ਜੀ ਵੀ ਮਤਲਬ ਅਸੀਂ ਕਹਿੰਦੇ ਹਾਂ ਕਿਸੇ ਬੰਦੇ ਨੂੰ ਇੱਥੇ ਆ ਕੇ ਕੋਈ ਕਸ਼ਟ ਨਾ ਆਵੇ। ਵੀ ਅਸੀਂ ਸਾਰੀ ਕਮੇਟੀ ਦਾ ਇਹੀ ਉਪਰਾਲਾ ਵੀ ਜੇ ਕਿਸੇ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤਾਂ ਅਸੀਂ ਕਮੇਟੀ ਦਿਨ ਰਾਤ ਹਾਜ਼ਰ।
ਹਾਂਜੀ।
ਪਿਛਲੇ ਵਾਰ ਵੀ ਆਪਣੇ ਸ਼ਹਿਰ ਨੇ ਮਨੀਸ਼ ਜੀ ਬਹੁਤ ਸਾਥ ਦਿੱਤਾ ਸੀਗਾ।
ਹਾਂਜੀ, ਸਾਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਜੀ।
ਉਹਦਾ ਕਾਰਨ ਕੀ ਸੀਗਾ ਜੀ, ਵੀ ਜਿਵੇਂ ਬਾਬਾ ਜੀ ਦੱਸ ਰਹੇ ਆ ਵੀ ਅਸੀਂ ਹਰੇਕ ਨੂੰ ਜਦੋਂ ਵੀ ਕੋਈ ਬੱਚੇ ਪਰਿਵਾਰ ਆਉਂਦੇ ਤਾਂ ਉਹ ਐਂ ਸਮਝਦੇ ਵੀ ਸਾਡਾ ਪਰਿਵਾਰ ਆ, ਅਸੀਂ ਪੂਰੀ ਆਪਦੀ ਦੇਖ ਰੇਖ ਦੇ ਵਿੱਚ ਇਹ ਗੱਲਾਂ ਅਸੀਂ ਬਹੁਤ ਨੋਟ ਕਰਦੇ ਰਹੇ ਹਾਂ। ਤੇ ਅਸੀਂ ਫੇਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਵੀ ਸਾਰੇ ਬੱਚਿਆਂ ਨੂੰ ਪਰਿਵਾਰ ਸਮੇਤ ਇੱਥੇ ਸਾਡੇ ਜਿਹੜੇ ਹੈਗੇ ਨੇ, ਅਸੀਂ ਕਰਾ ਰਹੇ ਹਾਂ, ਜਿਵੇਂ ਸ਼ੋਅ ਕਰਾ ਰਹੇ ਹਾਂ। ਉਸ ਤੋਂ ਬਾਅਦ ਅਸੀਂ 17 ਤਰੀਕ ਦਾ ਸਾਡਾ ਸ਼ੋਅ ਰੱਖਿਆ ਹੋਇਆ, ਨੁਮਾਇਸ਼ ਕਹਿ ਦਿੰਦੇ ਹਾਂ ਜਿਹਨੂੰ ਆਪਾਂ ਜੀ, ਤੇ 18 ਦੀਆਂ ਸਾਡੀਆਂ ਅਰੇਬੀਆ ਚਾਲ ਹੈ ਜੀ, ਤੇ 19 ਨੂੰ ਛਪੱਟਾ ਦੌੜ ਹੈ। ਇੱਕ ਤਾਂ ਮਨੀਸ਼ ਜੀ ਆਪਣੇ ਲੋਕਾਂ ਨੂੰ ਘੋੜਿਆਂ ਦੇ ਕਰਤੱਬ ਦੇਖਣ ਦਾ ਊਈਂ ਬਾਬੇ ਨੇ ਕਿਰਪਾ ਬਖਸ਼ੀ ਹੋਈ ਹੈ, ਕਿਉਂਕਿ ਆਪਣੇ ਇੱਥੇ ਮਹੱਲਾ ਹਰ ਵਿਸਾਖੀ ਤੇ ਆਪਣੇ ਵੱਡਾ ਨਿਕਲਦਾ ਹੈ, ਤੇ ਉਸ ਕਰਕੇ ਆਪਣੇ ਸੰਗਤ ਨੂੰ ਬਹੁਤ ਚਾਅ ਹੁੰਦਾ ਹੈ। ਤੇ ਜਿੰਨੇ ਸਾਡੇ ਕੋਚ ਸਾਹਿਬਾਨ ਜਿਹੜੇ ਸਾਡੇ ਆਉਂਦੇ ਆ, ਕਮੈਂਟੇਟਰ ਜਿਹੜੇ ਬੋਲਣ ਕਰਕੇ ਬੋਲ ਕੇ ਸਾਡੇ ਘੋੜਿਆਂ ਨੂੰ ਟਾਈਮ ਦੱਸਦੇ ਆ, ਟਾਈਮ ਵਗੈਰਾ ਨੋਟ ਕਰਦੇ ਆ, ਉਹ ਇੱਕ ਗੱਲ 'ਚ ਸਾਨੂੰ ਬਹੁਤ ਸ਼ਲਾਘਾ ਕਰਦੇ ਆ ਵੀ ਅਸੀਂ ਬਹੁਤ ਮੇਲਿਆਂ ਤੇ ਜਾਂਦੇ ਆ, ਬਹੁਤ ਦੂਰ ਤੇ, ਵੀ ਇੰਨੀ ਸੰਗਤ ਅਸੀਂ ਕਦੇ ਕਰਤੱਬ ਕਰਦੇ ਘੋੜੇ ਦੇਖਣ ਨਹੀਂ ਆਏ। ਬਸ ਇਸ ਸੋਸ਼ਲ ਮੀਡੀਆ ਰਾਹੀਂ ਬੇਨਤੀ ਕਰਦੇ ਆ ਵੀ ਭਾਈ ਸੰਗਤ ਐਤਕੀਂ ਵੀ ਨਹੀਂ ਸਾਡਾ ਮਲੋਬਲ ਡਿੱਗਣ ਦਿਓ, ਜਿੰਨੀ ਸੰਗਤ ਵੱਧ ਤੋਂ ਵੱਧ ਪਹੁੰਚੂਗੀ ਤਾਂ ਉਹਨਾਂ ਲਈ ਬੈਠਣ ਖੜ੍ਹਨ ਦਾ ਇੰਤਜ਼ਾਮ ਅਸੀਂ ਪੂਰਾ ਪ੍ਰੋਪਰ ਤੌਰ ਤੇ ਕਰਕੇ ਦੇਵਾਂਗੇ।
ਮਤਲਬ ਗੱਲ ਇਹ ਹੈ ਜੀ ਵੀ ਨਵੀਂ ਪੀੜ੍ਹੀ ਨੂੰ ਚੰਗੇ ਪਾਸੇ ਲਾਉਣ ਵਾਲੀ, ਆਪਣੀ ਸੇਧ ਦੇਣ ਵਾਲੀ ਹੈ ਵੀ ਆਪਾਂ ਜਿਹੜੀ ਕੰਮ 'ਚ ਵਾਸਤੇ ਇਹ ਹੁਣ ਤੀਜਾ ਮੇਲਾ ਹੋ ਗਿਆ। ਕੁਝ ਤਾਂ ਸਾਨੂੰ ਤਜਰਬਾ ਹੋ ਗਿਆ ਸਾਰੀ ਕਮੇਟੀ ਨੂੰ, ਕੁਝ ਇਹ ਗੱਲ ਹੈ ਵੀ ਸਾਰੀ ਕਮੇਟੀ ਰਲ ਮਿਲ ਕੇ ਜਿਹੜਾ ਇਹ ਉਦਮ ਕਰਿਆ ਸੀਗਾ ਵੀ ਨਵੇਂ ਬੱਚਿਆਂ ਨੂੰ ਭੁੱਸ ਪਵੇ, ਉਸ ਪਾਸੇ ਸਾਡਾ ਇਹ ਜਾ ਰਿਹਾ ਰੁਝਾਨ। ਲੋਕ ਵੀ ਦੇਖਣ ਆ ਰਹੇ ਆ ਪਰਿਵਾਰ ਫੈਮਿਲੀ ਦੇ ਨਾਲ, ਤੇ ਬੱਚੇ ਵੀ ਪ੍ਰਵਾਸ ਤੋਂ ਤੇ ਹੋਰ ਚੀਜ਼ਾਂ ਤੋਂ, ਮਤਲਬ ਨਸ਼ਿਆਂ ਤੋਂ ਹਟ ਕੇ ਘੋੜਿਆਂ ਵਾਲੇ ਪਾਸੇ ਲੱਗਣ, ਲਾਹੇਵੰਦ ਧੰਦਾ ਹੈ ਜੀ। ਦਰਸ਼ਨ ਬੋਲੋ।
ਬਿਲਕੁਲ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਦਾ ਵੀ ਉਪਰਾਲਾ ਕਹਿੰਦੇ ਕੀਤਾ ਜਾਂਦਾ ਹੈ। ਨਿਹੰਗ ਸਿੰਘ ਵੀ ਬੈਠੇ ਆ। ਫਿਰ ਬਾਬਾ ਜੀ, ਆਪਣੀ ਵੀ ਤਿਆਰੀ ਹੈਗੀ ਆ ਪੂਰੀ?
ਹਾਂਜੀ, ਹਾਂਜੀ।
ਪਿਛਲੇ ਸਾਲ ਵੀ ਘੋੜੇ ਪੂਰੇ ਭਜਾਏ?
ਹਾਂਜੀ, ਹਾਂਜੀ ਬਾਬਾ ਜੀ, ਪੂਰੇ ਭਜਾਏ ਪਾਤਸ਼ਾਹ। ਤੇ ਹੁਣ ਵੀ ਵਛੇਰੀਆਂ ਲਿਆਉਣੇ ਬਾਬਾ ਜੀ, ਦੋ ਤਿੰਨ ਵਛੇਰੀਆਂ ਆਪਣੇ ਆਪਦੇ ਕੋਲ ਹੈਗੀਆਂ ਜੀ, ਉਹ ਲਿਆਉਣੀਆਂ ਬਾਬਾ ਜੀ ਜਾਨਵਰ ਆਪਾਂ ਮੇਲੇ ਤੇ। ਬਹੁਤ ਜਾਨਵਰ ਆ ਪਾਤਸ਼ਾਹ ਆਪਣੇ ਕੋਲ, ਚੜ੍ਹਦੀ ਕਲਾ ਬਾਬਾ ਜੀ। ਹਾਂਜੀ।
ਬਿਲਕੁਲ, ਤਿਆਰੀਆਂ ਵਿਆਰੀਆਂ ਜਿਹੜੀਆਂ ਪੂਰੇ ਜ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ ਤੇ ਬਾਬਾ ਜੀ ਨਾਲ ਵੀ
ਦੋ ਸ਼ਬਦ ਬੋਲ ਦਿਓ। ਕਹਿ ਆਓ ਭਾਈ ਸਾਰੇ ਹੁਣ।
ਲਓ ਬਾਬਾ ਜੀ, ਤਾਂ ਬਾਬਾ ਜੀ ਵੀ ਕਰਦੇ ਆ ਅਪੀਲ। ਬਾਬਾ ਜੀ ਹਰ ਵਕਤ ਘੋੜੇ ਦੇ ਅਧੀਨ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬਾਈ ਜੀ। ਬਾਬਾ ਜੋਰਾ ਸਿੰਘ ਤੇ ਬਾਬੇ ਸਾਰੇ ਸੰਗਤ ਹੀ ਬੈਠੀ ਹੈ ਜੀ ਸਾਰੀ ਸਾਡੀ। ਇਹਨਾਂ ਦਾ ਹੀ ਅਖਾੜਾ ਚੱਲਦਾ ਛੇਵੇਂ ਪਾਤਸ਼ਾਹ ਦਾ। ਬਚਪਨ ਤੋਂ ਹੀ ਵੀ ਕੰਮ ਸਾਰੇ ਲੋਟ ਹੀ ਹੋਣ ਜੀ, ਦੂਜੇ ਪਾਸੇ ਨਾ ਜਾਣ। ਤੇ ਹੁਣ ਘੋੜਿਆਂ 'ਚ ਵੀ ਇਹਨਾਂ ਦੀ ਮਿਹਰ ਆ ਬਾਬਿਆਂ ਦੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਥੋਂ ਹੋ ਜਾਵੇ ਖੰਘ ਚੱਲ ਪੈਂਦੀ ਜੀ ਥੋੜ੍ਹੀ ਜਿਹੀ।
ਬਿਲਕੁਲ, ਇਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਘੋੜਾ ਪਾਲਕ ਨੇ ਉਹ ਵੱਡੀ ਗਿਣਤੀ ਵਿੱਚ ਆਪਣੇ ਇੱਥੇ ਘੋੜੇ ਲੈ ਕੇ ਆਉਣ। ਇੱਕ ਵਾਰ ਤਸਵੀਰਾਂ ਤੁਹਾਨੂੰ ਫਿਰ ਦਿਖਾਉਣੇ ਆ ਵੀ ਇਹ ਤਿਆਰੀ ਹੈ ਜਿਹੜੀ ਮੇਲੇ ਦੀ ਪੂਰੀ ਤਰ੍ਹਾਂ ਹੋ ਚੁੱਕੀ ਹੈ ਤੇ ਸਮਾਨ ਸਾਰਾ ਇੱਥੇ ਸਜ ਵੱਜ ਰਿਹਾ ਤੇ ਅੱਜ ਜਿਹੜਾ ਗਰਾਊਂਡ ਆ ਉਹ ਵੀ ਇਹਨੂੰ ਟਰੈਕਟਰ ਟਰੂਕਟਰ ਆ ਕੇ ਵਾਹ ਦਿੱਤਾ ਜਾਵੇਗਾ, ਕਿਉਂਕਿ ਇੱਥੇ ਪਹਿਲਾਂ ਫਸਲ ਸੀਗੀ ਤੇ ਹੁਣ ਸਾਰਾ ਵਾਹ ਕੇ ਇਹਦੇ ਨਾਲ ਨਾਲ ਘੋੜਿਆਂ ਦੇ ਨਾਲ ਨਾਲ ਇੱਥੇ ਤੁਹਾਨੂੰ ਹੋਰ ਜਾਨਵਰ, ਕਬੂਤਰ, ਕੁੱਤੇ ਤੇ ਹਰ ਤਰ੍ਹਾਂ ਦੇ ਜਿਹੜੇ ਜਾਨਵਰ ਆ ਉਹ ਵੀ ਇੱਥੇ ਦੇਖਣ ਨੂੰ ਮਿਲਣਗੇ। ਤੇ ਸਾਰਿਆਂ ਨੂੰ ਅਪੀਲ ਹੈ ਵੀ ਇਸ ਮੇਲੇ ਵਿੱਚ ਪੁੱਜ ਕੇ ਮੇਲੇ ਦਾ ਹੋਰ ਸ਼ਿੰਗਾਰ ਵਧਾਓ, ਮੇਲੇ ਦੀ ਰੌਣਕ ਵਧਾਓ ਤੇ ਨਾਲ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਵਿਅਕਤੀ ਤੱਕ ਆ ਜਿਹੜੀ ਵੀਡੀਓ ਪਹੁੰਚੇ ਤੇ ਵੱਡੀ ਗਿਣਤੀ 'ਚ ਲੋਕ ਆ ਜਿਹੜੇ ਇੱਥੇ ਮੇਲੇ ਵਿੱਚ ਪੁੱਜਣ। Talwandi sabo Khabar ਤੇ ਹੋਰ ਖਬਰਾਂ ਦੇਖਣ ਲਈ ਸਾਡੇ YouTube ਤੇ Facebook channel ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਤੇ ਮੇਲੇ ਦੀ ਜਿਹੜੀ ਤੁਹਾਨੂੰ ਰੋਜ਼ ਕਵਰੇਜ ਅਸੀਂ Talwandi sabo Khabar ਦੇ Facebook page ਤੇ ਦਿਖਾਉਂਦੇ ਰਿਹਾ ਕਰਾਂਗੇ ਤੇ ਇਸ ਕਰਕੇ ਇਸ ਪੇਜ ਨੂੰ ਲਾਈਕ ਜ਼ਰੂਰ ਕਰ ਲਿਓ। ਧੰਨਵਾਦ ਜੀ ਬਹੁਤ ਬਹੁਤ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।